ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ, ਨੋ ਡਿਊ ਨਹੀਂ ਮਿਲ ਰਿਹਾ, ਚੋਰੀ ਛਿਪੇ ਚੁੱਲ੍ਹਾ ਟੈਕਸ ਕੱਟਿਆ ਜਾ ਰਿਹਾ, ਕੋਲੀਆਂ ਕੱਟਿਆ ਜਾ ਰਿਹਾ, ਤਾਰਾਗੜ੍ਹ ਕੱਟਿਆ ਜਾ ਰਿਹਾ। ਔਰ ਇਹ ਜਨਤਾ ਜਿਹੜੀ ਹੈ, ਇੱਕ ਵਾਰੀ ਧਰਨਾ ਲਾ ਕੇ ਤੇ ਹੁਣ ਰੈਸਟ ਦੇ ਵਾਸਤੇ ਆ ਗਈ ਹੈ। ਫਿਰ ਇੱਥੇ ਫਿਰ ਇੰਤਜ਼ਾਰ ਕਰ ਰਹੀ ਹੈ ਕਿ ਕੋਈ ਨਾ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਨਾ ਕੋਈ ਜਿਹੜਾ ਇੱਥੇ ਆਏ, ਉਹ ਇਹਨਾਂ ਲੋਕਾਂ ਦੀ ਪ੍ਰੋਬਲਮ ਜਿਹੜੀ ਆ ਉਹ ਸੁਣੇ। ਹੋਰ ਨਹੀਂ, ਬੀਡੀਓ ਸਾਹਿਬ ਆਏ।
ਬੀਡੀਓ ਸਾਹਿਬ ਮਿਲਦੇ ਨਹੀਂ ਸਰ।
ਨਹੀਂ ਮਿਲਦੇ ਸਰ। ਇਹ ਅਗਰ ਮੰਨ ਲਾ ਕਿ ਅਸੀਂ ਮੰਨ ਸਕਦੇ ਕਿ ਟੈਕਨੀਕਲ ਪ੍ਰੋਬਲਮ ਕੋਈ ਆ ਸਕਦੀ ਹੈ। ਘਰ ਘਰ ਜਾ ਕੇ ਚੁੱਲ੍ਹਾ ਟੈਕਸ ਕਟੋ ਰਿਹਾ।
3 ਦਿਨ ਤੋਂ ਖੱਜਲ ਹੋ ਰਹੇ, ਸੈਕਟਰੀ ਹੁਣ ਵੀ ਫੋਨ ਚੁੱਕਿਆ, ਕਹਿੰਦਾ।
ਕੱਲ੍ਹ ਉਹ ਕਹਿੰਦੇ 10:30 ਵਜੇ ਪਹੁੰਚਾਂਗੇ।
ਸਰ, ਨੋਮੀਨੇਸ਼ਨ ਭਰਨ ਤੱਕ ਦੀ ਨੌਬਤ ਹੀ ਨਹੀਂ ਆ ਰਹੀ। ਲੋਕਾਂ ਦੀਆਂ ਫਾਈਲਾਂ ਨਹੀਂ ਜਿਹੜੀਆਂ ਫਾਰਮੈਲਿਟੀਆਂ ਲੱਗਣੀਆਂ ਵਿੱਚੋਂ, ਉਹ ਐਨਓਸੀ।
ਨੋ ਡਿਊਜ਼ ਕਿੱਥੋਂ ਮਿਲਣਾ?
ਇੱਥੇ ਕੋਈ ਹੈ ਹੀ ਨਹੀਂ ਹੈਗਾ।
ਇੱਥੇ ਬਿਲਕੁਲ ਨਹੀਂ ਆ ਰਹੇ। ਕੱਲ੍ਹ ਵੀ, ਅੱਜ ਵੀ, ਹੁਣ ਵੀ। ਕੱਲ੍ਹ ਦੀ ਸ਼ਾਮ ਨੂੰ ਗੱਲ ਹੋਈ ਸੀ, 10:30 ਵਜੇ, 10:30 ਦੇ ਹੁਣ ਵੀ ਫੋਨ ਚੁੱਕ ਲਿਆ, ਫੋਨ ਚੁੱਕਿਆ, ਕਹਿੰਦਾ ਮੈਂ ਆ ਗਿਆ। ਸਵੇਰ ਦਾ ਕਹਿਣ ਡਿਆ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਔਰ ਅੱਜ ਖਬਰ ਨਰੋਟ ਜੈਮਲ ਸਿੰਘ ਤੋਂ ਹੈ। ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਨਿਰਪੱਖਤਾ ਨਾਲ ਕਰਾਉਣ ਦੇ ਦਾਅਵੇ ਕਰ ਰਿਹਾ, ਉੱਥੇ ਹੀ ਅੱਜ ਨਰੋਟ ਜੈਮਲ ਸਿੰਘ ਸਥਿਤ ਬੀਡੀਪੀਓ ਆਫਿਸ ਵਿੱਚ ਪੰਚਾਇਤੀ ਚੋਣਾਂ ਲੜਨ ਵਾਲੇ ਉਮੀਦਵਾਰਾਂ ਵੱਲੋਂ ਇਕੱਠੇ ਹੋ ਕੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਉਹਨਾਂ ਨੂੰ ਚੋਣ ਲੜਨ ਲਈ ਲੋੜੀਂਦੇ ਦਸਤਾਵੇਜ਼ ਜੋ ਕਿ ਬੀਡੀਪੀਓ ਆਫਿਸ ਤੋਂ ਉਪਲਬਧ ਹੋਣੇ ਹਨ, ਉਹ ਉਪਲਬਧ ਨਹੀਂ ਕਰਵਾਏ ਜਾ ਰਹੇ, ਜਿਸ ਦੇ ਵਿੱਚ ਚੁੱਲ੍ਹਾ ਟੈਕਸ ਵੀ ਸ਼ਾਮਿਲ ਹੈ। ਇਸ ਮੌਕੇ ਤੇ ਚੋਣ ਲੜਨ ਵਾਲੇ ਉਮੀਦਵਾਰਾਂ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਤੇ ਉਮੀਦਵਾਰਾਂ ਵੱਲੋਂ ਆਰੋਪ ਲਗਾਏ ਗਏ ਕਿ ਅਧਿਕਾਰੀਆਂ ਦੇ ਵੱਲੋਂ ਬਾਹਰ ਜਾ ਕੇ ਦੁਕਾਨਾਂ ਤੇ ਬੈਠ ਕੇ ਆਪਣੇ ਚਹੇਤਿਆਂ ਨੂੰ ਚੁੱਲ੍ਹਾ ਟੈਕਸ ਵੰਡੇ ਜਾ ਰਹੇ ਨੇ, ਪਰੰਤੂ ਬਹੁਤ ਸਾਰੇ ਉਮੀਦਵਾਰ ਇਵੇਂ ਦੇ ਨੇ ਜੋ ਕਿ 3-4 ਦਿਨ ਤੋਂ ਲਗਾਤਾਰ ਇਸ ਦਫ਼ਤਰ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ, ਪਰੰਤੂ ਉਹਨਾਂ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦਿੱਤੀ ਜਾ ਰਹੀ। ਅਸੀਂ ਪਿਛਲੇ 4 ਦਿਨ ਤੋਂ ਲਗਾਤਾਰ ਬੀਡੀਪੀਓ ਆਫਿਸ ਨਰੋਟ ਜੈਮਲ ਸਿੰਘ ਪਹੁੰਚ ਰਹੇ ਹਾਂ, ਪਰੰਤੂ ਨਾ ਤਾਂ ਸਾਨੂੰ ਇੱਥੇ ਬੀਡੀਪੀਓ ਮਿਲਦਾ ਹੈ ਤੇ ਨਾ ਹੀ ਪੰਚਾਇਤ ਸੈਕਟਰੀ ਮਿਲਦਾ ਹੈ, ਜਿਸ ਚਲਦੇ ਅੱਜ ਅਸੀਂ ਸਾਰੇ ਉਮੀਦਵਾਰ ਜੋ ਕਿ ਪੰਚਾਇਤੀ ਚੋਣ ਲਈ ਲੜਨ ਲਈ ਤਿਆਰ ਹਾਂ, ਉਹ ਇਕੱਤਰਿਤ ਹੋ ਕੇ ਇੱਥੇ ਪਹੁੰਚੇ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਕਿ ਉਹ ਪਾਰਦਰਸ਼ਤਾ ਨਾਲ ਚੋਣਾਂ ਨੂੰ ਕਰਵਾਵੇ ਤਾਂ ਜੋ ਯੋਗਿਕ ਉਮੀਦਵਾਰ ਹੀ ਇਸ ਚੋਣ ਨੂੰ ਲੜ ਸਕਣ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਰਕੇਸ਼ ਸ਼ਰਮਾ ਬੰਦਿਆ।
ਇੱਥੋਂ ਕੋਲੀਆਂ ਅੱਡੇ ਤੋਂ।
3 ਦਿਨ ਤੋਂ ਖੱਜਲ ਹੋ ਰਹੇ, ਸੈਕਟਰੀ ਹੁਣ ਵੀ ਫੋਨ ਚੁੱਕਿਆ, ਕਹਿੰਦਾ।
ਕੱਲ੍ਹ ਉਹ ਕਹਿੰਦੇ 10:30 ਵਜੇ ਪਹੁੰਚਾਂਗੇ।
ਸਰ, ਨੋਮੀਨੇਸ਼ਨ ਭਰਨ ਤੱਕ ਦੀ ਨੌਬਤ ਹੀ ਨਹੀਂ ਆ ਰਹੀ। ਲੋਕਾਂ ਦੀਆਂ ਫਾਈਲਾਂ ਨਹੀਂ ਕੰਪਲੀਟ ਹੋ ਰਹੀਆਂ, ਜਿਹੜੀਆਂ ਫਾਰਮੈਲਿਟੀਆਂ ਲੱਗਣੀਆਂ ਵਿੱਚੋਂ ਉਹ ਐਨਓਸੀ
ਜੀ, ਨੋ ਡਿਊਜ਼ ਕਿੱਥੋਂ ਮਿਲਦਾ?
ਇੱਥੇ ਕੋਈ ਹੈ ਹੀ ਨਹੀਂ ਹੈਗਾ।
ਇੱਥੇ ਬਿਲਕੁਲ ਨਹੀਂ ਆ ਰਹੀ। ਕੱਲ ਵੀ ਅੱਜ ਵੀ ਹੁਣ।
ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਨਮਸਕਾਰ ਔਰ ਆਪ ਜੀ ਦੇ ਚੈਨਲ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਸਾਡੀ ਗੱਲ ਸੁਣਨ ਦੇ ਵਾਸਤੇ ਇੱਥੇ ਆਏ ਹੋ। ਜਿਸ ਤਰ੍ਹਾਂ ਕਿ ਪੰਚਾਇਤਾਂ ਦੇ ਇਲੈਕਸ਼ਨ ਦਾ ਦੌਰ ਜਿਹੜਾ ਸ਼ੁਰੂ ਹੋ ਚੁੱਕਾ ਹੈ, ਨੋਟੀਫਿਕੇਸ਼ਨ ਹੋ ਗਿਆ ਔਰ ਹਰ ਪ੍ਰਤਿਆਸ਼ੀ ਚਾਹਵਾਨ ਜੋ ਹੈ ਪੰਚ ਜਾਂ ਸਰਪੰਚ ਬਣਨ ਚਾਹੁੰਦਾ ਹੈ, ਉਹ ਆਪਣੇ ਡਾਕੂਮੈਂਟ ਜਿਹੜਾ ਉਹ ਤਿਆਰ ਕਰ ਰਿਹਾ ਔਰ ਉਹਦੇ ਵਿੱਚ ਇੱਕ ਅਹਿਮ ਡਾਕੂਮੈਂਟ ਜਿਹੜਾ ਆ ਉਹ ਚੁੱਲ੍ਹਾ ਟੈਕਸ ਮੰਨਿਆ ਜਾਂਦਾ ਹੈ। ਔਰ ਚੁੱਲ੍ਹਾ ਟੈਕਸ ਲੈਣ ਦੇ ਵਾਸਤੇ ਇੱਥੇ 3-4 ਦਿਨ ਤੋਂ ਲਗਾਤਾਰ ਇਹ ਸਾਰੇ ਸੱਜਣ ਜਿੰਨੇ ਵੀ ਸਾਥੀ ਹੈਗੇ ਆ ਇੱਥੇ ਆ ਰਹੇ ਆ। ਨਾ ਤੇ ਇੱਥੇ ਕੋਈ ਸੈਕਟਰੀ ਹੈਗਾ, ਨਾ ਹੀ ਇੱਥੇ ਜਿਹੜਾ ਬੀਡੀਪੀਓ ਹੈਗਾ। ਕੋਈ ਵੀ ਅਮਲਾ ਜਿਹੜਾ ਆ ਜੋ ਚੁੱਲ੍ਹਾ ਟੈਕਸ ਜਾਂ ਨੋ ਡਿਊ ਦੇ ਨਾਲ ਸੰਬੰਧਿਤ ਹੈਗਾ, ਉਹ ਇੱਥੇ ਨਹੀਂ ਮਿਲ ਰਿਹਾ। ਔਰ ਹੁਣ ਇਹ ਜਿਹੜੀ ਸਮੱਸਿਆ ਇਹ ਹੈਗੀ ਆ ਕਿ ਇਹ ਲੋਕੀ ਜਿਹੜੇ ਹੈਗੇ ਆ, ਇਹ ਸਾਰੇ ਲੋਕੀ ਜਿਹੜੇ ਆ ਕੋਈ ਪੰਚ ਕੋਈ ਸਰਪੰਚ ਬਣਨ ਦਾ ਚਾਹਵਾਨ ਹੈਗਾ, 3 ਦਿਨਾਂ ਤੋਂ ਜਿਹੜੇ ਆ ਇੱਥੇ ਚੱਕਰ ਕੱਟ ਰਹੇ ਆ ਔਰ ਵਾਪਸ ਜਾ
ਦਿੱਕਤ ਆ ਰਹੀ ਹੈ।
ਦਿੱਕਤ ਇਹ ਆ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ। ਇੱਕ ਤੇ ਬਾਖੂਬੀ ਬਿਆਨ ਕੀਤਾ ਫੌਜੀ ਸਾਹਿਬ ਨੇ ਕਿ ਸਰਕਾਰ ਨੇ ਜੇ ਇਲੈਕਸ਼ਨ ਡਿਕਲੇਅਰ ਕੀਤਾ ਹੈ ਤੇ ਇਲੈਕਸ਼ਨ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਕਰਵਾ ਰਿਹਾ ਹੈ। ਉਸ ਦੇ ਬਾਵਜੂਦ ਵੀ ਜੇ ਗੌਰਮੈਂਟ ਦੀ ਕੋਈ ਦਖਲਅੰਦਾਜ਼ੀ ਹੋਵੇ ਆਪਣੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਤੇ ਦੂਸਰੇ ਲੋਕਾਂ ਨੂੰ ਜਿਹੜਾ ਹੈ ਉਹ ਨਾਰਾਜ਼ ਕਰਨ ਵਾਸਤੇ ਇਹ ਜਿਹੜਾ ਸਿਸਟਮ ਤਿਆਰ ਕੀਤਾ ਜਾ ਰਿਹਾ, ਬੜੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ। ਔਰ ਮੈਂ ਚਾਹੁੰਦਾ ਵੀ ਇਹ ਡੀਸੀ ਸਾਹਿਬ ਦੇ ਧਿਆਨ 'ਚ ਵੀ ਇਹ ਗੱਲ ਅਸੀਂ ਲਿਆਉਣਾ ਚਾਹੁੰਦੇ ਹਾਂ ਕਿ ਤੁਹਾਡੇ ਬੀਡੀਓ ਸਾਹਿਬ ਜਿਹੜੇ ਨੇ ਉਹ ਤਕਰੀਬਨ ਇੱਥੋਂ ਗਾਇਬ ਰਹਿੰਦੇ ਨੇ ਔਰ ਬੀਡੀਓ ਸਾਹਿਬ ਗਾਇਬ ਵੀ ਰਹਿੰਦੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦਾ ਸਟਾਫ ਜਿਹੜਾ ਵੀ ਲੋਕਾਂ ਨੂੰ ਜੋ ਵੀ ਸਮੱਸਿਆਵਾਂ, ਜੋ ਵੀ ਇਨਫੋਰਮੇਸ਼ਨ, ਜੋ ਵੀ ਡਾਕੂਮੈਂਟ ਬਲਾਕ ਵਿੱਚੋਂ ਚਾਹੀਦਾ ਹੈ, ਉਹ ਤੇ ਪ੍ਰੋਵਾਈਡ ਕਰੋ ਉਹਨਾਂ ਨੂੰ। 4 ਤਰੀਕ ਲਾਸਟ ਡੇਟ ਹੈ, ਲੋਕੀ ਖੱਜਲ ਹੋ ਰਹੇ ਆ, ਦਰ ਦਰ ਖੱਜਲ ਹੋ ਰਹੇ ਆ। ਘਰੋਂ ਆ ਕੇ ਲੋਕੀ ਇੱਥੇ ਆ ਕੇ ਜਿਹੜੇ ਵੀ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਮੈਂਬਰ, ਸਰਪੰਚ, ਉਹ ਸਾਰੇ ਵਿਚਾਰੇ ਖੱਜਲ ਹੋ ਕੇ ਚੱਲ ਜਾਂਦੇ ਨੇ। ਲੇਕਿਨ ਬੜੀ ਸ਼ਰਮ ਦੀ ਗੱਲ ਆ, ਅੱਜ ਕਿੰਨੀ ਤਰੀਕ ਹੋ ਗਈ ਹੈ? 4-5 ਦਿਨ ਹੋ ਗਏ ਆ ਲੋਕਾਂ ਨੂੰ ਖੱਜਲ ਹੀ ਹੁੰਦੇ, ਲੋਕਾਂ ਨੂੰ ਡਾਕੂਮੈਂਟ ਨਹੀਂ ਮਿਲ ਰਹੇ, ਲੋਕਾਂ ਦੀ ਫਾਈਲ ਕਿਸ ਤਰ੍ਹਾਂ ਕੰਪਲੀਟ ਹੋਏਗੀ? ਇਸ ਵਾਸਤੇ ਮੈਂ ਸਰਕਾਰ ਨੂੰ ਖਾਸ ਕਰਕੇ ਡੀਸੀ ਸਾਹਿਬ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ ਔਰ ਇਲੈਕਸ਼ਨ ਕਮਿਸ਼ਨ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਜਿਹੜੀਆਂ ਛੋਟੀ ਛੋਟੀਆਂ ਜਿਹੜੀਆਂ ਗੰਦੀਆਂ ਹਰਕਤਾਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ ਨਾ। ਸਾਰੇ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਲੋਕੀ ਜਿਹੜੇ ਨੇ ਉਹ ਆਪਣੇ ਡਾਕੂਮੈਂਟ ਕੰਪਲੀਟ ਕਰਕੇ ਤੇ ਇਲੈਕਸ਼ਨ ਲੜਨ ਦੇ ਜਿਹੜੇ ਉਹ ਤਿਆਰੀ ਕਰਨ ਆਪਣੇ ਪਿੰਡਾਂ ਵਿੱਚ। ਜੇ ਉਹ ਬਲਾਕ 'ਚ ਫਿਰਦੇ ਰਹੇ ਤੇ ਪਿੰਡਾਂ 'ਚ ਕੀ ਤਿਆਰੀ ਹੋਏਗੀ ਲੋਕਾਂ ਦੀ? ਕਿਸ ਤਰ੍ਹਾਂ ਪਤਾ ਲੱਗੇਗਾ ਕੈਂਡੀਡੇਟ ਜਿਹੜਾ ਆਪਣਾ ਕਿਸ ਤਰ੍ਹਾਂ ਆਪਣੇ ਆਪ ਨੂੰ ਸਿੱਧ ਕਰੇਗਾ। ਇਸ ਵਾਸਤੇ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਇਹ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਇੱਥੇ ਸਟਾਫ ਪ੍ਰੋਵਾਈਡ ਕੀਤਾ ਜਾਵੇ, ਜਿਹੜਾ ਲੋਕਾਂ ਦੀਆਂ ਸਮੱਸਿਆਵਾਂ ਸੁਣੇ, ਲੋਕਾਂ ਦੀਆਂ ਫਾਰਮੈਲਿਟੀ ਜਿਹੜੀਆਂ ਨੇ ਉਹ ਪੂਰੀਆਂ ਕਰਨ ਵਿੱਚ ਮਦਦ ਕਰੇ। ਜੈ ਹਿੰਦ, ਜੈ ਭਾਰਤ।
ਕੀ ਸਮੱਸਿਆ ਸਰ, ਨਰੋਟ ਜੈਮਲ ਸਿੰਘ ਆ ਰਹੇ ਹੋ ਤੁਸੀਂ ਬੜੇ
ਸਮੱਸਿਆ ਇਹ ਆ ਰਹੀ ਜੀ, ਅਸੀਂ 3 ਦਿਨ ਤੋਂ ਇੱਥੇ ਆ ਰਹੇ ਹਾਂ ਚੁੱਲ੍ਹਾ ਟੈਕਸ ਵਾਸਤੇ। ਜਦੋਂ ਦਾ ਪੰਚਾਇਤੀ ਇਲੈਕਸ਼ਨ ਚੱਲ ਰਿਹਾ, ਲੋਕੀ ਫਾਈਲਾਂ ਬਣਾ ਤਿਆਰ ਕਰ ਰਹੇ ਹਨ। ਇੱਥੇ ਚੁੱਲ੍ਹਾ ਟੈਕਸ ਵਾਸਤੇ ਆਉਂਦੇ ਹਨ, ਕਹਿੰਦੇ ਸੈਕਟਰੀ ਇੱਥੇ ਨਹੀਂ ਹੈ। ਜਦੋਂ ਸੈਕਟਰੀ ਨੂੰ ਫੋਨ ਕੀਤਾ ਜਾਂਦਾ ਹੈ ਤੇ ਕਹਿੰਦਾ ਮੈਂ ਅੱਧੇ ਘੰਟੇ ਬਾਅਦ ਆ ਰਿਹਾ, ਪੂਰਾ ਦਿਨ ਇੱਥੇ ਨਹੀਂ ਆ ਰਿਹਾ। ਹਜ਼ਾਰਾਂ ਦੇ ਲੋਕੀ ਜਿਹੜੇ ਤਾਦਾਦ ਵਿੱਚ ਜਨਤਾ ਜਿਹੜੀ ਇੱਥੇ ਪਰੇਸ਼ਾਨ ਹੋ ਕੇ ਜਾ ਰਹੀ ਹੈ, ਵਾਪਸ ਆ ਰਹੀ ਹੈ, ਕਹਿੰਦੇ ਕੱਲ੍ਹ ਆ ਜਾਣਾ। ਅੱਜ ਆਏ ਸੀ 10, 10:30 ਵਜੇ ਦੇ, ਇੱਥੇ ਸਾਰੀ ਜਨਤਾ ਖੜ੍ਹੀ ਹੈ। 10:30 ਤੋਂ ਬਾਅਦ ਕੋਈ ਵੀ ਇੱਥੇ ਜਿਹੜਾ ਮੁਲਾਜ਼ਮ ਹੈ।
ਪੰਚਾਇਤ ਸੈਕਟਰੀ ਕੌਣ ਆ ਉਹ?
ਸਾਡਾ ਜਿਹੜਾ ਅਨਤੋਰ ਦਾ ਪੰਚਾਇਤ ਸੈਕਟਰੀ ਆ, ਸੁਖਜਿੰਦਰ ਸਿੰਘ ਹੈ, ਉਹ ਵੀ ਅਜੇ ਤੱਕ ਇੱਥੇ ਨਹੀਂ ਪਹੁੰਚਿਆ। ਕੋਈ ਇੱਥੇ ਰਸੀਦ ਨਹੀਂ ਮਿਲੀ, ਸਾਰੀ ਦੁਨੀਆ ਪਰੇਸ਼ਾਨ ਪਈ ਹੈ। ਜੇ ਆਪਾਂ ਇਮਾਨਦਾਰ ਹਾਂ, ਇਮਾਨਦਾਰੀ ਨਾਲ ਵੋਟ ਲਏ ਹਨ, ਇਮਾਨਦਾਰੀ ਦੇ ਨਾਂ ਤੇ ਆਪਾਂ ਨੇ ਵੋਟਾਂ ਦੀ ਦੁਨੀਆ ਦੇ ਕੋਲੋਂ, ਜਨਤਾ ਕੋਲੋਂ ਵੋਟ ਲਿਆ ਹੈ। ਅੱਜ ਇਮਾਨਦਾਰੀ ਦਾ ਸਿੱਧਾ ਜਿਹੜਾ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਕਿਉਂਕਿ ਜਿਹੜੇ ਇਹ ਇਮਾਨਦਾਰ ਲੋਕ ਜਿਨ੍ਹਾਂ ਨੇ ਵੋਟ ਦੇ ਦਿੱਤੇ, ਅੱਜ ਉਹਨਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਆਪਾਂ ਕਿੰਨੇ ਕੁ ਇਮਾਨਦਾਰ ਹਾਂ। ਜੇ ਆਪਾਂ ਇਮਾਨਦਾਰ ਹਾਂ ਤੇ ਸਾਨੂੰ ਇੱਥੇ ਬਹਿ ਕੇ ਸਾਨੂੰ ਵੋਟ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਸੁਣਨਾ ਚਾਹੀਦਾ ਹੈ, ਇਹਨਾਂ ਦੀਆਂ ਫਾਈਲਾਂ ਲੈਣੀਆਂ ਚਾਹੀਦੀਆਂ ਹਨ। ਜਦੋਂ ਅਸੀਂ ਇਮਾਨਦਾਰੀ ਜਾਂ ਅਸੀਂ ਕੰਮ ਕੀਤੇ ਹਨ, ਕੰਮ ਦੇ ਆਧਾਰ ਤੇ ਸਾਨੂੰ ਵੋਟ